ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋਣ, ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਨੰਬਰ ਮੇਰਾ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈੜ ਦੀ ਮਿਲਕਿੰਗ ਕਰਕੇ ਦਿਖਾਉਂਦੇ ਹਾਂ। ਪਹਿਲਾਂ ਆਪਾਂ ਤੋੜ ਕੇ ਦਿਖਾਉਂਦੇ ਹਾਂ, ਫਿਰ ਆਪਾਂ ਵੀਰ ਨਾਲ ਕਰਦੇ ਹਾਂ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ ਤੇ ਫਿਟਿੰਗ ਵਾਲਾ ਲੇਵਾ, ਤੋਰਾ ਤਾਰਾ ਦੇਖੋ, ਕਿਆ ਬਤਾ ਜਮਾ, ਤੇ ਪੂਰੇ ਹੱਡਾਂ ਪੈਰਾਂ ਦੀ ਮਜ਼ਬੂਤ ਆ। ਚਵਾਈ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਪਏ ਆਂਗੇ ਤੇ ਹੁਣ ਆਪਾਂ ਅੱਗੇ ਕਰਦੇ ਹਾਂ ਚਵਾਈ ਸ਼ੁਰੂ। ਮੋੜੀ ਮਾੜਾ ਜਿਹਾ ਫੇਸ ਕੁਆਲਿਟੀ ਦਿਖਾ ਦਈਏ ਤੇ ਬਾਕੀ ਕੱਦ ਕਾਠ ਜਿੰਦ ਜਾਨ ਦੇ ਵਿੱਚ ਬਹੁਤ ਆ। ਮੂੰਹ ਮੱਥਾ ਦੇਖੋ, ਬਿਲਕੁਲ ਫੇਸ ਕੁਆਲਿਟੀ ਬੱਚਿਆਂ ਵਾਲਾ ਹੀ ਆ ਹਲੇ। ਸੋ ਬੱਚਾ ਚਾਹੁੰਦਾ ਦੇਖ ਸਕਦੇ ਹੋ। ਹੁਣ ਅੱਗੇ ਆਪਾਂ ਚਵਾਈ ਸ਼ੁਰੂ ਕਰਦੇ ਆਂ ਇਹਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਮੇਰਾ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਵੀਰੇ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂ ਜੀ।
ਜਿਹੜੇ ਆਪਾਂ ਬੈੜ ਦੀ ਬਾਈ ਜੀ ਚਵਾਈ ਕਰਦੇ ਪਏ ਆ, ਕਿੰਨਵਾਂ ਦਿਨ ਸੂਈ ਨੂੰ ਹੋ ਗਿਆ?
ਵੀਰੇ ਪਰਸੋਂ ਦੀ ਸੂਈ ਹੈ ਜੀ, ਬੋਲੋਂ ਖਾਲੀ ਆ।
ਤੀਜਾ ਦਿਨ ਹੋ ਗਿਆ ਸੂਈ ਨੂੰ, ਬੌਲਦ ਬਿਲਕੁਲ ਸਾਫ਼ ਆ ਹਨਾ?
ਬਿਲਕੁਲ ਸਾਫ ਆ ਜੀ।
ਜੇਰ ਵਗੈਰਾ ਜਮਾ ਡਨ?
ਜੇਰ ਵਗੈਰਾ ਦੀ ਡੰਡ ਵੀਰੇ।
ਸੂਆ ਸੂਈ ਆ ਦੂਜਾ?
ਸੂਆ ਸੂਈ ਹੈ ਰੀਜਨਲ ਦੂਜਾ।
ਕਿੰਨਾ ਕੁ ਸਟਾਰਟਿੰਗ ਹੈ ਇਸ ਵਕਤ ਹੁਣ?
ਵੀਰੇ ਹੁਣ ਮੰਨ ਲਓ ਤਾਂ ਵੀਹ, ਪਰ ਸਤਾਰਾਂ ਅਠਾਰਾਂ ਕਿਲੋ ਦਾ ਕਲੀਅਰ ਸਟਾਰਟ ਆ, ਜਮਾ ਖਾਲੀ ਹੁੰਦੀ ਸਟਾਰਟ।
ਸਤਾਰਾਂ ਕਿਲੋ ਸਟਾਰਟਿੰਗ ਕਰੀ ਆ। ਅੰਦਾਜ਼ਾ ਵੀ ਲੰਘ ਜੂ ਵੀਹ ਤੋਂ ਗਾਹਾਂ ਲਈ ਲੈਣ?
ਵੀਰੇ ਤੇਈ ਚੌਵੀ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ।
ਠੀਕ ਹੈ, ਇਸ ਵਾਰ ਮੰਨ ਕੇ ਚੱਲੀਏ ਵੀ ਗਰਮੀ ਦੇ ਅਕੋਰਡਿੰਗ ਬਾਈ ਚੌਵੀ ਮੰਨ ਕੇ ਲੈ ਲੇ ਬੰਦਾ।
ਵੀਰੇ ਵੀਰੇ ਚੌਵੀ ਪੱਚੀ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੇਣਾ। ਲੱਕੜ ਲੁੱਕੜ ਬੜੀ ਭੈੜੀ ਲੱਗੀ ਹੈ ਇਹਦੀ।
ਤੇ ਬਾਕੀ ਚੋਣ ਚਾਣ ਪੂਰਾ ਮੋਟਾ ਸਾਫ ਸੁਥਰਾ।
ਚੋਣ ਚਾਣ ਦੀ ਬਾਹਲੀ ਇੱਕ ਨੰਬਰ ਆ ਵੀਰੇ, ਐ ਗੂਠੇ ਵਰਗੀ ਚਵਾਈ ਪੈਂਦੀ ਆ, ਸਵਾਦ ਆਉਂਦਾ ਚੋਣ ਦਾ।
ਸੋ ਚੋਣ ਦੇਖੋ, ਕਿਆ ਬਤਾ ਜਮਾ ਮੋਟਾ ਮੋਟਾ ਚੋਣਾ, ਪੂਰਾ ਸਾਫ ਸੁਥਰਾ ਤੇ ਲੇਵਾ ਫਿਟਿੰਗ ਵਾਲਾ ਹਨਾ।
ਲੇਵਾ ਨਹੀਂ ਤੋੜੂ, ਚਾਹੇ ਬੰਦਾ ਦਸ ਹੋਏ ਚੂਲੇ ਨੂੰ।
ਜਾਇਜ਼ ਗੱਲ ਆ, ਕੰਪੈਕਟ ਹਵਾਨਾ ਰੱਖਣਾ। ਤੇ ਬਾਕੀ ਨਾੜਾ ਵਗੈਰਾ ਦੇਖੋ, ਮਿਲਕ ਵੇਨ ਜਮਾ, ਕਿਆ ਬਾਤ ਆ।
ਥਣ ਥੁਣ ਵੀ ਐਸਾ ਲੱਗਿਆ, ਚਾਹੇ ਬੰਦਾ ਮਸ਼ੀਨ ਤੇ ਲਾਉਣਾ ਕਿਸੇ ਨੇ, ਮਸ਼ੀਨ ਤੇ ਵੀ ਲਾ ਸਕਦਾ।
ਠੀਕ ਆ, ਮੋਟਾ ਥਣ ਲੱਗਿਆ ਵਾ ਹਨਾ।
ਮੁੱਠੀਆਂ ਨਾਲ ਚੋਣਾ ਬੰਦੇ ਨੇ, ਹੱਥਾਂ ਨਾਲ, ਕਿਵੇਂ ਮਰਜ਼ੀ ਚੋਣਾ।
ਤੇ ਥਣ ਬਿਲਕੁਲ ਗੁਲਾਬੀ ਹੈ ਜਮਾ।
ਬਿਲਕੁਲ ਖੂਨ ਪਸੀਨੇ ਵਾਲੀ ਵਹਿੜ ਹੈ।
ਸੋ ਇਹ ਕਹਿੰਦੇ ਬਲੱਡ ਵਾਲੀ ਵੈੜ, ਬੱਚਾ ਦੇਤਾ ਕਰਮ ਵਾਲੇ ਮੇਲ ਕਾਫ ਹਨਾ।
ਹਾਂ
ਸੋ ਦੂਜਾ ਸੂਆ ਸੂਈ ਸਵਾਈ, ਆਪਾਂ ਅੰਦਾਜ਼ਾ ਲਾ ਕੇ ਚੱਲੀਏ ਜੇ ਕੋਈ ਵੀਰ ਚੋਣੀ ਮਿਥੇ ਆਪਾਂ ਅੱਠ ਲੀਟਰ ਤੋਂ ਬਾਹਰ ਟਾਈਮ ਦਾ ਬਣਾ ਕੇ ਦੇ ਦਾਂਗੇ।
ਵੀਰੇ ਵੱਧ ਬਣਾ ਦਾਂਗੇ, ਦਸ ਲੀਟਰ ਵੀ ਬਣਾ ਦਾਂਗੇ।
ਠੀਕ ਹੈ, ਪਰ ਅੰਦਾਜ਼ਾ ਆਪਾਂ ਇਹ ਕਹਿੰਦੇ ਜਾਇਜ਼ ਗੱਲ ਆ, ਮਾੜਾ ਮੋਟਾ ਗਰਮੀ ਦੇ ਰੁੱਤਾ ਚੋਣ ਕਾਣ ਚ ਹੋ ਜੇ ਨਾ, ਅੱਧੇ ਪੌਣੇ ਲੀਟਰ ਦਾ ਬਸ ਹੱਥ ਤੇ ਬੱਟਾ ਪਾ ਜਾਂਦਾ।
ਹਾਂ, ਪਰ ਅਠਾਰਾਂ ਕਿਲੋ ਬੰਦਾ ਮੰਨ ਲੇ। ਹਾਂ ਜੀ ਹਾਂ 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 ਦੁੱਧ ਵੀਰੇ ਚੌਵੀ ਪੱਚੀ ਕਿਲੋ ਬੰਦਾ ਮੰਨ ਕੇ ਲੈ ਲੇ, ਬੜੇ ਆਰਾਮਦਾਰੀ ਦੇ ਨਾਲ ਕਰ। ਸਟਾਰਟਿੰਗ ਬਹੁਤ ਚੰਗੀ ਹੈ ਬੈਠ ਦੀ,
ਤੇ ਬਾਕੀ ਲੇਵਾ ਪੂਰਾ ਫਿਟਿੰਗ ਵਾਲਾ ਜਮਾ।
ਬਾਹਲਾ ਫਿੱਟ ਆਰਡਰ ਆ ਯਾਰ, ਨਾੜਾ ਨੂਣਾ ਬਾਹਲੀਆਂ ਚੰਗੀਆਂ ਪਾਈਪਾਂ ਆਉਂਦੀਆਂ ਦੁੱਧ ਵਾਲੀਆਂ।
ਸੋ ਜਿਵੇਂ ਆਹ ਦੇਖੋ, ਜਿਵੇਂ ਬਾਲਟੀ ਥੱਲੇ ਪਈ ਆ ਤੇ ਇੱਕ ਬਾਲਟੀ ਭਾਵੇਂ ਉੱਤੇ ਹੋਰ ਧਾਰ ਲਾ ਇਹਦੇ, ਲੇਵਾ ਸਟ੍ਰੈਚਰ ਆ, ਕੋਈ ਨਹੀਂ ਗੱਲ ਲੇਵਾ ਟੁੱਟਵਾ।
ਹਾਂ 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 ਪੂਰੀ ਖੜਮੀ ਆ ਬੈੜ
ਕਈ ਵਾਰ ਵੀ ਮੰਨ ਲੈਂਦੇ ਕਿ ਵੱਡਾ ਲੇਵਾ, ਵੱਡੇ ਲੇਵੇ ਦੇ ਵਿੱਚ ਜਿਵੇਂ ਕਹਿੰਦੇ ਪੱਟਿਆ ਪਹਾੜ ਤੇ ਨਿਕਲਿਆ ਚੂਹਾ,
ਤੇ ਐਂ ਵੀ ਨਹੀਂ ਕੋਈ ਵੀ ਪ੍ਰਿੰਟ ਵਾਲੀ ਆ ਗਰਮੀ ਮੰਨੂਗੀ, ਤੇ ਐ ਨਹੀਂ ਹੈਗਾ ਵੀ ਹੌਂਕੀ ਜੇ ਜਾਊਗੀ।
ਜਿਵੇਂ ਆਪਾਂ ਚਾਦਰਾਂ ਸਿਟਰਾ ਥੱਲੇ ਬੰਨੀ ਪਿਆ ਹਨਾ, ਕੋਈ ਗਰਮੀ ਵਾਲਾ ਕੰਮ ਹੀ ਨਹੀਂ। ਤੇ ਬਾਕੀ ਕੱਦ ਕਾਠ ਚਵਾਈ ਵੀਰ ਕਰਕੇ ਦਿਖਾਉਂਦਾ, ਕੋਈ ਕਿਸੇ ਥਣ ਦੇ ਵਿੱਚੋਂ ਭੂਰ ਸਰਲਾ ਨਹੀਂ, ਕੋਈ ਥਣ ਟੁੱਟਦਾ ਮੁੱਕਦਾ ਨਹੀਂ ਤੇ ਮੋਟਾ ਮੋਟਾ ਚੋਣਾ ਜਮਾ, ਕਿਆ ਬਾਤ ਆ।
ਮੈਂ ਕਿਹਾ ਨਜ਼ਾਰਾ ਆਉਂਦਾ ਵੀਰੇ ਯਾਰ, ਐਂ ਜੀ ਕਰਦਾ ਵੀ ਚੋਈ ਜਾਈ।
ਤਾਂ ਚੋਣ ਜਾਣ ਦੇਖੋ ਬਖਸ਼ੀ ਦਾ ਇੱਕ ਨੰਬਰ। ਆਪਾਂ ਇਹ ਕਹਿੰਦੇ ਆ ਵੀ ਬਾਈ ਕਿੱਲੋ ਦੁੱਧ ਮੰਨ ਕੇ ਲੈ ਵੀ ਚੋਣ ਵਾਲਾ ਚੌਵੀ ਚੋ ਸਕਦਾ।
ਵੀਰੇ ਤੇਈ ਬਈ ਦੁੱਧ ਦੇਖੋ ਆਪਦੀ ਦੀ ਖੁਰਲੀ ਨੇ ਕਢਾਉਣਾ ਹੁੰਦਾ, ਜਿੰਨੀ ਸੇਵਾ ਕਰ ਲੂ ਇਹ ਤਾਂ ਫਰਿੱਜ ਨੇ ਵੀਰੇ ਉਨੀ ਕੱਢ ਲੂ ਇਹਨਾਂ ਚੋਂ।
ਹੁਣ ਆਪਾਂ ਜਿਵੇਂ ਕਚੜਾ ਪਾਉਂਦੇ ਸੱਲੀਆਂ ਜਮਾ ਇਹਨਾਂ ਨੂੰ ਹਨਾ।
ਹਾਂ,
ਤੇ ਮੁੱਲ ਵਾੜੀ ਬਾਈ ਕੀ ਰਹੂ ਇਹਦਾ?
ਮੁੱਲ ਵੀਰੇ ਇਹ ਪਚਾਸੀ ਹਜ਼ਾਰ ਰੁਪਏ ਦੀ ਵੈੜ ਦੇ ਦਾਂ।
ਸਿਰਫ ਸੋ ਪਚਾਸੀ ਹਜ਼ਾਰ ਦੇ ਵਿੱਚ ਤਾਜੀ ਵਹਿੜ ਸੂਈ ਵੀ ਜਮਾ ਬੋਲੇ ਤੋਂ ਬਿਲਕੁਲ ਸਾਫ਼ ਆ।
ਹਾਂ
ਚੋਲਿਓ ਦੋ ਟਾਈਮ ਤਸੱਲੀ ਕਰ ਲਿਓ। ਚਵਾ ਦਾਂਗੇ ਬਾਈ ਦੋ ਟਾਈਮ ਕਿ ਕਹਿਣ ਵਾਲੀ ਗੱਲ?
ਹਾਂ ਹਾਂ ਜਿਵੇਂ ਮਰਜ਼ੀ ਚੋਲੇ ਵੀਰੇ ਆ ਕੇ ਬੰਦਾ ਸਾਈ ਪਾ ਕੇ।
ਸਾਈ ਪਾ ਦੇਵੇ ਬੰਦਾ, ਦੋ ਟਾਈਮ ਚੋਲੇ ਵੇ, ਭਾਵੇਂ ਲੀਟਰ ਵਾਲਾ ਮਿਣੀ ਜਾਵੇ, ਕੋਈ ਦਿੱਕਤ ਹੀ ਨਹੀਂ।
ਹਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਵੀਰੇ ਯਾਰ।
ਸੋ ਜਿਹੜੀ ਵਹਿੜ ਸਤਾਰਾਂ ਅਠਾਰਾਂ ਲੀਟਰ ਬੋਲਾ ਸਟਾਰਟਿੰਗ ਕਰੀ ਫਿਰਦੀ ਆ, ਤੇ ਆਪਾਂ ਨੂੰ ਪਤਾ ਹੀ ਆ ਵੀ ਤੇਈ ਚੌਵੀ ਤੇ ਆਰਾਮ ਨਾਲ ਲੰਘੂ। ਬਾਕੀ ਜਦੋਂ ਪਸ਼ੂ ਮੈਲਾ ਵਗੈਰਾ ਮਾਰ ਜੇ, ਬਾਲਟੀ ਦਾ ਬਹੁਤ ਹੋਰ ਇੱਕ ਤੇ ਬਾਲਟੀ ਹੋਊ ਵੀਰੇ ਲੀਟਰਾਂ 'ਚ ਅੱਠਾਂ ਵਾਲੀ ਜਮਾ ਹਨਾ।
ਆ ਬਾਲਟੀ ਤਿਆਰ ਇਹ ਵੱਧੀ ਹੈ ਵੀਰੇ ਅੱਠ ਤੋਂ ਤਾਂ ਅੱਠ ਲੀਟਰ ਦੇ ਚ ਠੰਡਾ ਕਰਕੇ ਪੈ ਜਾਂਦਾ ਜਮਾਂ।
ਸੋ ਦੇਖੋ ਜਮਾ ਸਵਰਸੀ ਵਾਲੀ ਆ ਜਮਾ। ਜਿਹੜੇ ਵੀਰ ਕਹਿੰਦੇ ਕਿ ਗੱਭਣ ਤੇ ਹੁਣ ਡਰ ਲੱਗਦਾ ਵੀ ਅਸੀਂ ਚੋ ਕੇ ਲੈਣੇ, ਤਸੱਲੀ ਕਰਕੇ ਪੇਮੈਂਟ ਲਾਉਣੇ, ਕਿਉਂਕਿ ਸਾਲ ਬਾਅਦ ਬੰਦੇ ਨੇ ਕਿਤੇ ਇੱਕ ਪਸ਼ੂ ਲੈਣਾ ਹੁੰਦਾ। ਸੋ ਆਪਦਾ ਮਨ ਵੀ ਦੁੱਖ ਮੰਨਦਾ ਕਈ ਵਾਰ ਜਦੋਂ ਕੋਈ ਵੀਰ ਭੈਣ ਕਹਿੰਦਾ ਵੀ ਸਾਡੇ ਨਾਲ ਐਂ ਹੋ ਗਿਆ, ਸਾਨੂੰ ਅਠਾਰਾਂ ਕਿਹਾ ਸੀ, ਸੋਲਾਂ ਨਿਬੜਿਆ, ਚੌਦਾਂ ਨਿਬੜਿਆ। ਸੋ ਆਹ ਦੇਖੋ ਇੱਥੇ ਪੀ ਜਾਂਦੇ ਬਾਲਟੀ ਮੂਹਰ ਨੂੰ ਕਰਦੀ ਮਾੜੀ ਜਿਹੀ ਬਸ। ਸੋ ਆਹ ਦੇਖੋ ਦੂਜੀ ਬਾਲਟੀ 'ਚ ਵੀ ਦੋ ਢਾਈ ਲੀਟਰ ਦੁੱਧ, ਲੀਟਰ ਡੇਢ ਲੀਟਰ ਆਰਾਮ ਨਾਲ ਚੋਇਆ ਜਾਊਗਾ।
ਤੇ ਚਵਾਈ ਦੀ ਨਹੀਂ ਮਾੜੀ ਹੈਗੀ, ਬੰਦਾ ਆਨਲਾਈਨ ਜਿਵੇਂ ਮਰਜ਼ੀ ਮੰਗਾ ਲਿਆ, ਇਹ ਨਹੀਂ ਹੈਗਾ ਵੀ ਉਨੀ ਇੱਕ ਹੀ ਨਿਕਲੇ।
ਜਾਇਜ਼ ਗੱਲ ਆ ਜਮਾ।
ਕੱਲੀ ਕੱਲੀ ਧਾਰ ਇੱਕੋ ਜਿਹੇ ਚਾਰੇ ਥਣਾਂ ਚੋਂ ਨਿਕਲੀ ਹੈ।
ਸੋ ਮੂਸੇ ਵਾਲੀ ਗੱਲ ਕਹਿੰਦਾ ਕੱਲੀ ਕੱਲੀ ਗੱਲ ਗੀਤਾਂ 'ਚ ਪਰੋਈ ਪਈ ਆ, ਕਹਿੰਦਾ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਆ।
ਹਾਂ
ਸੋ ਜਿਹੜੀ ਚੀਜ਼ ਤੇ ਮਾਣ ਆਪਾਂ ਫੇਰ ਹੀ ਕਿਹਾ ਜਾਂਦਾ ਹਨਾ, ਕਿਉਂਕਿ ਵਪਾਰ ਦਾ ਕੰਮ ਆ, ਰੋਜ਼ ਪਸ਼ੂ ਵੇਚਣੇ ਆ।
ਹਾਂ ਜੀ ਹਾਂ।
ਸੋ ਝੂਠ ਇੱਕ ਦਿਨ ਚੱਲਦਾ ਹੁੰਦਾ, ਰੋਜ਼ ਨਹੀਂ ਚੱਲਦਾ ਹੁੰਦਾ ਜਮਾਂ,
ਤੇ ਪੈਰ ਨਹੀਂ ਚੱਕਦੀ, ਕੋਈ ਮਰਜ਼ੀ ਬਦਲ ਬਦਲ ਬੈਠੀ ਜਾਵੇ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ,
ਤੇ ਲੇਵਾ ਵੀ ਐਨ ਲਿਫਾਫੇ ਵਾਂਗੂ ਇਕੱਠਾ ਕਰ ਜਾਂਦੀ ਹੈ। ਉਹੀ ਇਹ ਕੁਆਲਿਟੀਆਂ ਹੁੰਦੀਆਂ ਦੁੱਧ ਵਾਲੇ ਡੰਗਰ ਦੇ ਵਿੱਚ। ਲੇਵਾ ਮੰਨ ਕੇ ਚੱਲੋ ਵੀ ਜਿਉਂ-ਜਿਉਂ ਟਾਈਮ ਹੋਈ ਜਾਣਾ, ਜਿਉਂ-ਜਿਉਂ ਬਣਾਵਟ ਬਣਦੀ ਤੁਰੀ ਜਾਣੀ।
ਬਣਦੀ ਤੁਰੀ ਜਾਂਦੀ ਹੈ ਹਨਾ। ਸੋ ਦੇਖੋ ਬੈਠ ਜਮਾ ਕਿਆ ਪਤਾ ਸਾਫ ਸੁਥਰੀ, ਕੀਮਤ ਸਿਰਫ ਪਚਾਸੀ ਹਜ਼ਾਰ ਰੁਪਈਆ। ਸੋ ਆਪਣਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਕਈ ਵਾਰ ਵੀਰ ਆ ਜਾਂਦੇ ਆ ਕਿਸੇ ਬੰਦੇ ਦੇ ਥਰੂ ਹੋਰ ਆ, ਉਦੋਂ ਜਦੋਂ ਮੰਨ ਕੇ ਚਲੋ ਮੁੱਲ ਇੱਕ ਦਸ ਹੋ ਜਾਂਦਾ, ਡਾਇਰੈਕਟ ਤੁਹਾਨੂੰ ਜਿਵੇਂ ਆਪਾਂ ਮਾਲਕ ਨਾਲ ਮਿਲਾ ਦਿੰਦੇ ਆ।
ਹਾਂ ਜੀ ਹਾਂ, ਸਿਰਫ ਪਚਾਸੀ ਹਜ਼ਾਰ ਰੁਪਏ।
ਸਿਰਫ ਪਚਾਸੀ ਹਜ਼ਾਰ ਰੁਪਈਆ। ਨੰਬਰ ਵੀਡੀਓ ਦੇ ਵਿੱਚ ਵੀਰ ਦਾ ਬੋਲਿਆ ਵਾ, ਕਾਲ ਕਰੋ, ਘਰੇ ਆ ਕੇ ਤਸੱਲੀ ਕਰੋ, ਤੁਹਾਡਾ ਕੰਮ ਬਣਦਾ ਪੇਮੈਂਟ ਲਾਉਣੀ ਹੈ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ।
ਆਹ ਲਓ, ਦਸ ਲੀਟਰ ਦੁੱਧ ਤੋਂ ਬਾਹਰ ਹੋਊ ਹੁਣ ਵੀ ਇਹ।
ਸਤਾਨਵੇਂ ਸੱਤ ਛਿਆਨਵੇਂ ਦੋ ਲੀਟਰ ਲੱਖ। ਜਾਇਜ਼ ਗੱਲ ਆ ਜਮਾ।
ਹਾਂ, ਵੀਹ ਕਿੱਲੋ ਤਾਂ ਨਿਬੜੂ ਨਿਬੜੂ ਬਈ ਯਾਰ।
ਸੋ ਪੈ ਜਾਇਜ਼ ਗੱਲ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ।